ਸਿੱਖ ਵਿਦਵਾਨ giani kewal singh, ਸਾਬਕਾ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਨੇ ਸਿੱਖ ਪੰਥ ਦੇ ਮੌਜੂਦਾ ਸੰਕਟ ਭਰੇ ਹਾਲਾਤ ਦੇ ਉੱਪਰ ਗੱਲਬਾਤ ਕੀਤੀ ਹੈ। ਇਸ ਦੌਰਾਨ ਉਹਨਾਂ ਮੰਗ ਕੀਤੀ ਹੈ ਕਿ ਸ਼੍ਰੋਮਣੀ akali dal ਦੇ ਵਿੱਚ ਆਏ ਨਿਘਾਰ ਦੇ ਲਈ ਜ਼ਿੰਮੇਵਾਰ ਲੋਕਾਂ ਨੂੰ ਸਿਆਸਤ ਦੇ ਵਿੱਚੋਂ ਬੇਦਖਲ ਕਰਕੇ ਘਰਾਂ ਦੇ ਵਿੱਚ ਬਿਠਾਉਣ ਦੇ ਲਈ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਥੇਦਾਰ ਸਾਹਿਬਾਨ ਨੂੰ ਜਾਰੀ ਕਰ ਦੇਣਾ ਚਾਹੀਦਾ ਹੈ, ਤਾਂ ਜੋ ਗੁਰੂ ਪੰਥ ਦੇ ਸਿਧਾਂਤਾਂ ਨੂੰ ਮੰਨਣ ਵਾਲੀਆਂ ਸ਼ਖਸੀਅਤਾਂ ਨੂੰ ਕਮਾਂਡ ਸੌਂਪੀ ਜਾ ਸਕੇ। ਇਸ ਤੋਂ ਇਲਾਵਾ ਗੱਲਬਾਤ ਦੇ ਦੌਰਾਨ ਉਹਨਾਂ ਇਹ ਵੀ ਦੱਸਿਆ ਕਿ ਉੱਨੀ ਸੌ ਛਿਆਨਵੇਂ ਦੇ ਵਿੱਚ ਮੋਗਾ ਕਾਨਫਰੰਸ ਦੇ ਦੌਰਾਨ ਸਿੱਖਾਂ ਦੀ ਸਿਰਮੌਰ ਜਥੇਬੰਦੀ ਸ਼੍ਰੋਮਣੀ akali dal ਨੂੰ ਇੱਕ ਗਿਣੀ ਮਿਣੀ ਸਾਜ਼ਿਸ਼ ਦੇ ਤਹਿਤ ਪੰਜਾਬੀ ਪਾਰਟੀ ਬਣਾ ਦਿੱਤਾ ਗਿਆ, ਜਿਸ ਨਾਲ ਮੀਰੀ ਪੀਰੀ ਦੇ ਸਿਧਾਂਤ ਨੂੰ ਖਤਮ ਕਰਨ ਉਪਰੰਤ ਸ਼ਹੀਦਾਂ ਦੀ ਜਥੇਬੰਦੀ ਨੂੰ ਪਰਿਵਾਰਵਾਦ ਦੇ ਵਿੱਚ ਸਥਾਪਿਤ ਕਰਦਿਆਂ ਪ੍ਰਕਾਸ਼ ਸਿੰਘ ਬਾਦਲ ਪਾਰਟੀ ਪ੍ਰਧਾਨ ਬਣ ਗਏ। ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ ਸ਼੍ਰੋਮਣੀ ਕਮੇਟੀ, ਸਰਕਾਰ, ਅਕਾਲ ਤਖਤ ਸਾਹਿਬ ਆਦਿ ਉਹਨਾਂ ਦੇ ਹੱਥ ਦੇ ਵਿੱਚ ਆ ਗਏ ਸੀ, ਜਿਸ ਦੇ ਸਿੱਟੇ ਵਜੋਂ ਪਾਰਟੀ ਦੇ ਵਿੱਚ ਅਜਿਹਾ ਨਿਘਾਰ ਆਇਆ ਕਿ ਹੁਣ ਗੰਭੀਰ ਮਸਲਾ ਅਕਾਲ ਤਖਤ ਸਾਹਿਬ ਵਿਖੇ ਪਹੁੰਚਿਆ ਹੋਇਆ ਹੈ। ਇੱਕ ਚਰਚਿਤ ਸਵਾਲ ਦੇ ਉੱਪਰ ਸਾਬਕਾ ਜਥੇਦਾਰ ਨੇ ਸਪਸ਼ਟ ਕੀਤਾ ਹੈ ਕਿ ਸਿੱਖ ਪੰਥ ਦੇ ਕੋਲ ਮਿਆਰੀ ਅਤੇ ਬੇਦਾਗ ਲੀਡਰਸ਼ਿਪ ਦੀ ਕੋਈ ਘਾਟ ਕਦੇ ਵੀ ਨਹੀਂ ਰਹੀ ਹੈ। ਸ਼੍ਰੋਮਣੀ akali dal ਤੇ ਸ਼੍ਰੋਮਣੀ ਕਮੇਟੀ ਨੇ ਹਮੇਸ਼ਾ ਦੇਸ਼ ਦੀ ਅਗਵਾਈ ਕੀਤੀ ਹੈ। ਕੇਂਦਰੀ ਲੀਡਰ ਪੰਥ ਦੀ ਲੀਡਰਸ਼ਿਪ ਦੇ ਮਗਰ ਮਗਰ ਫਿਰਦੇ ਹੁੰਦੇ ਸੀ। ਇਹ ਸਭ ਸਿੱਖ ਇਤਿਹਾਸ ਪੜ੍ਹਨ ਤੋਂ ਪਤਾ ਲੱਗ ਸਕਦਾ ਹੈ, ਕਿਉਂਕਿ ਕਦੇ ਕੋਈ ਅਜਿਹਾ ਜ਼ਮਾਨਾ ਵੀ ਹੁੰਦਾ ਸੀ ਜਦੋਂ ਸਾਰੇ ਦੇ ਸਾਰੇ ਲੋਕ, ਯਾਨੀ ਕਿ ਖਾਸ ਤੌਰ ਦੇ ਉੱਪਰ ਮੁਗਲ ਅਤੇ ਅੰਗਰੇਜ਼ ਜੋ ਵਕਤ ਦੇ ਹੁਕਮਰਾਨ ਹੋਇਆ ਕਰਦੇ ਸੀ, ਉਹ ਵੀ ਸਿੱਖਾਂ ਤੋਂ ਡਰਿਆ ਕਰਦੇ ਸੀ। ਸ਼੍ਰੋਮਣੀ akali dal ਕਦੇ ਵੀ ਕਿਸੇ ਦਾ ਪਿੱਛ ਲੱਗ ਨਹੀਂ ਸੀ ਬਣਿਆ। ਉਹਨਾਂ ਬਾਦਲਾਂ ਬਾਰੇ ਇਹ ਵੀ ਦੱਸਿਆ ਕਿ ਉਹ ਪੰਜ ਵਾਰ ਮੁੱਖ ਮੰਤਰੀ ਰਹੇ ਨੇ, ਪਰ ਉਹਨਾਂ ਪੰਜਾਬ ਤੇ ਪੰਥ ਦੇ ਮਸਲੇ ਸੁਲਝਾਉਣ ਦੇ ਵਿੱਚ ਕੋਈ ਦਿਲਚਸਪੀ ਕਦੇ ਨਹੀਂ ਲਈ। ਦਰਿਆਈ ਪਾਣੀ, ਚੰਡੀਗੜ੍ਹ, ਬੰਦੀ ਸਿੰਘ ਅਤੇ ਹੋਰ ਮਸਲੇ ਹੱਲ ਅੱਜ ਤੱਕ ਨਹੀਂ ਹੋਏ। ਅਕਾਲੀ ਸੁਧਾਰ ਲਹਿਰ ਦੀ ਗੱਲ ਕਰਦਿਆਂ ਉਹਨਾਂ ਇਹ ਵੀ ਕਿਹਾ ਹੈ ਕਿ ਕਿਸੇ ਦੇ ਮੋਢੇ ਦੇ ਉੱਪਰ ਕੁਝ ਨਹੀਂ ਚੱਲ ਸਕਦਾ। ਸੱਤਾ ਇਹਨਾਂ ਸਭ ਨੇ ਹੰਢਾਈ ਹੈ, ਇਹ ਸਾਰੇ ਭਾਈ ਭਤੀਜਾਵਾਦ ਦੇ ਪ੍ਰਣਾਏ ਹੋਏ ਨੇ। ਨਵੀਂ ਪੀੜ੍ਹੀ ਇਹਨਾਂ ਦੇ ਨਾਲ ਕਦੇ ਨਹੀਂ ਚੱਲ ਸਕਦੀ ਅਤੇ ਗੁਨਾਹਗਾਰ ਹੁਣ ਬ੍ਰਹਮ ਗਿਆਨੀ ਨਹੀਂ ਬਣ ਸਕਦੇ। ਅਤੇ ਹੁਣ ਇਸ ਸਭ ਦੇ ਦਰਮਿਆਨ ਕਿਹੜੀਆਂ-ਕਿਹੜੀਆਂ ਅਜਿਹੀਆਂ ਚੀਜ਼ਾਂ ਹੋਣਗੀਆਂ ਜੋ ਆਉਣ ਵਾਲੇ ਵਕਤ ਦੇ ਵਿੱਚ ਸਾਹਮਣੇ ਆਉਣਗੀਆਂ ਅਤੇ ਉਸ ਸਭ ਦੇ ਦਰਮਿਆਨ sukhbir badal ਜੇਕਰ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣਗੇ ਤਾਂ ਉੱਥੇ ਜਾ ਕੇ ਖਾਸ ਤੌਰ ਦੇ ਉੱਪਰ ਸੌਦਾ ਸਾਧ ਨੂੰ ਮਾਫੀ ਦੇਣ ਦਾ ਜਿਹੜਾ ਮਸਲਾ ਹੈ ਜਦੋਂ ਸਾਹਮਣੇ ਆਵੇਗਾ ਤਾਂ ਉਸ ਦੇ ਬਾਰੇ ਵਿੱਚ ਕੀ ਹੋਵੇਗਾ ਉਹਨਾਂ ਦਾ ਜਵਾਬ, ਇਹ ਵੀ ਵੇਖਣਾ ਅਹਿਮ ਹੋਵੇਗਾ। ਬਾਕੀ ਇਸ ਪੂਰੀ ਦੀ ਪੂਰੀ ਗੱਲਬਾਤ ਦੇ ਬਾਰੇ ਵਿੱਚ ਅਤੇ giani kewal singh ਜੀ ਦੇ ਵੱਲੋਂ ਕਹੇ ਗਏ ਇਹਨਾਂ ਅਲਫਾਜ਼ਾਂ ਦੇ ਬਾਰੇ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰੋ।